ਤੁਹਾਡੀ ਇੰਸਟਾ ਚੈੱਕ ਕਰ ਰਿਹਾ ਸੀ ਤੇ ਤੁਹਾਡੀ ਆਪਣੀ ਮਾਤਾ ਜੀ ਦੇ ਨਾਲ ਬੜੀ ਵਧੀਆ ਬੌਂਡਿੰਗ ਹੈ। ਮਾਤਾ ਜੀ ਦੀ ਮਾਤਾ ਦੇ ਨਾਲ ਸਾਰਿਆਂ ਦੀ ਬੌਂਡਿੰਗ ਬੜੀ ਸੋਹਣੀ ਹੁੰਦੀ ਹੈ। ਜਦੋਂ ਮਾਤਾ ਜੀ ਤੁਹਾਨੂੰ ਇੱਦਾਂ ਐਕਸ਼ਨ ਕਰਦੇ ਦੇਖਦੇ ਨੇ, ਕੁਝ ਕਹਿੰਦੇ ਹੁੰਦੇ ਨੇ ਉਹ?
ਨਹੀਂ, ਉਹ ਇੱਦਾਂ ਉਹਨਾਂ ਨੇ ਕੀ ਕਹਿਣਾ, ਉਹਨਾਂ ਨੂੰ ਪਤਾ ਹੈ ਕਿ ਇਹ ਛੋਟੇ ਹੁੰਦੇ ਤੋਂ ਸੱਟਾਂ ਲਵਾਉਂਦਾ ਆਇਆ, ਪਰ ਉਹ ਇੱਦਾਂ ਇਹ ਮੇਰੇ ਦੋਸਤਾਂ ਨੂੰ ਜ਼ਰੂਰ ਕਹਿੰਦੇ ਆ, ਯਾਰਾਂ ਦੋਸਤਾਂ ਨੂੰ, ਕਿਉਂਕਿ ਉਹ ਸਾਰੇ ਮੇਰੀ ਮਾਂ ਨੂੰ ਮਾਂ ਹੀ ਕਹਿੰਦੇ ਆ, ਤਾਂ ਉਹਨਾਂ ਨੂੰ ਜ਼ਰੂਰ ਕਹਿੰਦੇ ਹੁੰਦੇ ਕਿ ਇਹਨੂੰ ਕਿਹਾ ਕਰੋ ਧਿਆਨ ਰੱਖਿਆ ਕਰੇ। ਜਿੱਦਾਂ ਅਸੀਂ ਠੰਡ 'ਚ ਸ਼ੂਟ ਕੀਤੀ ਜੇ ਜੱਟ ਵਿਗੜ ਗਿਆ, ਅਤੇ ਹੁਣ ਉਹ 'ਚ ਬਨੈਣ ਪਾਈ ਆ ਕੁਛ ਸੀਨਾਂ 'ਚ, ਅਤੇ ਕਰਦਿਆਂ ਨੂੰ ਮੰਮੀ ਫਿਰ ਮੇਰੇ ਉਹ ਦੋਸਤਾਂ ਨੂੰ ਕਹਿੰਦੇ ਕਹਿੰਦੇ ਉਹਨੇ ਆਪ ਬਨੈਣ ਪਾਈ ਆ, ਬਾਕੀ ਸਾਰੇ ਜੈਕਟਾਂ ਪਾ ਕੇ ਕਰੀ ਜਾਂਦੇ ਆ, ਅਤੇ ਉਹ ਸਾਰੇ ਹੱਸਦੇ ਨੇ ਕਿ ਉਹਦਾ ਤਾਂ ਕੰਮ ਆ, ਉਹਨੂੰ ਕਰਨਾ ਪੈਣਾ। ਹੋਰ ਇੱਦਾਂ ਨਹੀਂ ਗਾ ਕਿ ਦੇਖੋ ਬੰਦਾ ਬੰਦੇ ਨੂੰ ਦਬਾ ਦਬੂ ਨਹੀਂ ਕੋਈ ਵੀ ਜ਼ਿੰਦ- ਦੁਨੀਆ 'ਚ ਸਕਦਾ, ਜਿੱਦਾਂ ਜਿੱਦਾਂ ਰੱਬ 'ਚ ਭਰੋਸਾ ਹੈ। ਤੁਸੀਂ ਕਿਸੇ ਬੰਦੇ ਦਾ ਟਾਈਮ ਵੇਸਟ ਕਰ ਸਕਦੇ ਹੋ ਥੋੜ੍ਹਾ ਟਾਈਮ, ਪਰ ਦਬਾ ਤਾਂ ਕੋਈ ਨਹੀਂ ਸਕਦਾ ਹੁੰਦਾ ਕਿਸੇ ਨੂੰ। ਬੰਦਾ ਆਪਦੇ ਆਪ ਨੂੰ ਆਪ ਹੀ ਦਬਾਉਂਦਾ।
ਅਸੀਂ ਉਹ ਡਾਇਲੋਗ ਸੁਣਦੇ ਹਾਂ, ਸਾਡੇ ਲੂੰ ਕੰਡੇ ਖੜ੍ਹੇ ਹੋ ਜਾਂਦੇ ਨੇ, ਅਤੇ ਤੁਸੀਂ ਉਹ ਡਾਇਲੋਗ ਪਰਫੋਰਮ ਕੀਤਾ, ਤੁਹਾਨੂੰ ਕਿਵੇਂ ਦਾ ਮਹਿਸੂਸ ਹੋਇਆ?
ਉਹ ਨਾ ਗੱਲ ਮੇਰੇ ਦਿਮਾਗ 'ਚ ਸੀ। ਇੱਕ ਵਾਰੀ ਨਾ ਮੈਂ ਅਸੀਂ ਦਿੱਲੀ ਗਏ ਸੀ। ਦਿੱਲੀ ਸਾਨੂੰ ਇੱਕ ਬੰਦਾ ਮਿਲਣ ਆਇਆ, ਉਹ ਕਹਿੰਦਾ ਕਿ ਇੱਦਾਂ, ਕਹਿੰਦਾ ਭਾਜੀ ਉਹ ਇਹ ਐਸੇ ਤਾਂ ਗੱਲ ਮਸ਼ਹੂਰ ਸੀ ਕਿ ਬਾਰਾਂ ਵਜੇ, ਉਹ ਗੱਲ ਕੀ ਹੈ? ਮੇਰੇ ਨਾਲ ਉਸ ਟਾਈਮ 'ਤੇ ਟੀਮ ਸੀਗੀ ਪੂਰੀ, ਉਹ ਅਸੀਂ ਸ਼ੂਟ 'ਤੇ ਗਏ ਹੋਏ ਸੀ ਨਾ, ਅਤੇ ਮੇਰੇ ਨਾਲ ਟੀਮ ਸੀ। ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਤੁਹਾਡੇ 'ਚੋਂ ਕਿਹਨੂੰ ਪਤਾ ਇਸ ਗੱਲ ਦਾ? ਤਾਂ ਉਹ ਤੁਸੀਂ ਯਕੀਨ ਮੰਨਿਓ ਅਸੀਂ ਤੇਰਾਂ ਜਾਣੇ ਸੀ, ਤੇਰਾਂ ਚੌਦਾਂ ਜਾਣੇ ਹੋਣੇ ਆ, ਅਤੇ ਦਸ ਜਾਣੇ ਨੂੰ ਪਤਾ ਨਹੀਂ ਸੀ ਉਹਦੇ 'ਚ। ਜਿਹੜੀ ਇਨਫੋਰਮੇਸ਼ਨ ਲੋਕਾਂ ਨੂੰ, ਬੱਚਿਆਂ ਨੂੰ, ਆਉਣ ਵਾਲਿਆਂ ਨੂੰ ਪਤਾ ਹੋਣੀ ਚਾਹੀਦੀ ਆ। ਫਿਰ ਉਹ ਸੀਨ ਲਿਖਿਆ ਅਸੀਂ, ਅਤੇ ਇਹ ਸੀਨ ਦੇ ਵਿੱਚ ਫਿਰ ਉਹ ਕਹਿੰਦਾ ਹੈ ਕਿ ਮੁਗਲ ਖੁੱਡਾਂ 'ਚ ਵੜ ਜਾਂਦੇ ਸੀ ਜਦੋਂ ਬਾਰਾਂ ਵੱਜਦੇ ਸੀ, ਜਿਨ੍ਹਾਂ ਦੇ ਪੈਰੀਂ ਪੈਣਾ ਚਾਹੀਦਾ ਉਹਨਾਂ ਦੇ ਹੱਥੀਂ ਨਹੀਂ ਪਈਦਾ।
ਸਤਾਰਾਂ ਮਈ ਨੂੰ ਸਿਨੇਮਾ ਘਰਾਂ ਦੇ ਵਿੱਚ ਫਿਲਮ ਰਿਲੀਜ਼ ਹੋਣ ਜਾ ਰਹੀ ਹੈ ਜੇ ਜੱਟ ਵਿਗੜ ਗਿਆ। ਤਾਂ ਇਸ ਫਿਲਮ ਦੇ ਵਿੱਚ ਹੀਰੋ ਦਾ ਜੋ ਕਿਰਦਾਰ ਨਿਭਾ ਰਹੇ ਨੇ jai randhawa ਜੀ ਸਾਡੇ ਨਾਲ ਮੌਜੂਦ ਨੇ। ਪਹਿਲਾਂ ਵੀ ਬਹੁਤ ਸਾਰੀਆਂ ਸੁਪਰ ਹਿੱਟ ਫਿਲਮਾਂ ਸਾਨੂੰ ਦੇ ਚੁੱਕੇ ਨੇ, ਭਾਵੇਂ ਸ਼ੂਟਰ ਹੋਵੇ ਭਾਵੇਂ ਮੈਡਲ ਹੋਵੇ। ਤਾਂ ਇੱਕ ਹੋਰ ਸੁਪਰ ਹਿੱਟ ਫਿਲਮ, ਪਹਿਲਾਂ ਹੀ ਕਹਿ ਸਕਦੇ ਹਾਂ ਕਿ ਸੁਪਰ ਹਿੱਟ ਫਿਲਮ ਸਾਡੇ ਵਿੱਚ ਲੈ ਕੇ ਆ ਰਹੇ ਨੇ, ਤਾਂ ਗੱਲਬਾਤ ਕਰਾਂਗੇ। ਬਾਈ ਸਤਿ ਸ਼੍ਰੀ ਅਕਾਲ ਜੀ।
Thank you, thank you ਵੀਰੇ, thank you so much.
By trailer ਆਇਆ, ਬਹੁਤ ਸੋਹਣਾ, ਸਿਰਾ ਕਰਾਇਆ ਪਿਆ।
Thank you, thank you so much ਵੀਰ ਜੀ, thank you.
ਤੇ ਬਾਈ ਪਹਿਲਾਂ ਵੀ ਐਕਸ਼ਨ ਫਿਲਮਾਂ ਲੈ ਕੇ ਆਉਂਦੇ ਹੋ ਤੇ ਇੱਕ ਹੋਰ ਐਕਸ਼ਨ ਫਿਲਮ ਲੈ ਕੇ ਆ ਰਹੇ ਹੋ। ਪਹਿਲਾਂ ਤਾਂ ਸਾਰਿਆਂ ਦੇ ਵਿੱਚ ਇਹ ਜਾਣਨ ਦੀ ਇੱਛਾ ਬੜੀ ਰਹਿੰਦੀ ਹੈ ਕਿ ਐਕਸ਼ਨ ਫਿਲਮਾਂ ਹੀ ਕਿਉਂ, ਤੁਹਾਨੂੰ ਆਫਰ ਇਹੀ ਫਿਲਮਾਂ ਹੁੰਦੀਆਂ ਨੇ ਜਾਂ ਤੁਸੀਂ ਕਰਨਾ ਹੀ ਇਹ ਚਾਹੁੰਦੇ ਹੋ?
ਨਹੀਂ ਨਹੀਂ, ਇਹ ਫਿਲਮ ਐਕਸ਼ਨ ਫਿਲਮ ਨਹੀਂ ਗੀ। ਮਤਲਬ ਮੈਨੂੰ ਇੱਦਾਂ ਲੱਗਦਾ ਕਿ ਐਕਸ਼ਨ ਫਿਲਮਾਂ ਨੂੰ ਤੁਸੀਂ ਇੱਕ ਡਿਫਰੈਂਸ਼ੀਏਟ ਕਰ ਦਿੰਦੇ ਕਿ ਇਹ ਐਕਸ਼ਨ ਫਿਲਮ ਆ। ਇੱਦਾਂ ਫਿਲਮ ਜਿਹੜੀ ਹੁੰਦੀ ਹੈ ਫਿਲਮ ਹੁੰਦੀ ਆ, ਫਿਲਮ ਦੇ ਵਿੱਚ ਸਾਰਾ ਕੁਝ ਹੋਣਾ ਚਾਹੀਦਾ ਹੈ ਨਾ। ਫਿਲਮ 'ਚ ਕਾਮੇਡੀ ਹੋਣੀ ਚਾਹੀਦੀ ਹੈ, ਐਂਟਰਟੇਨਮੈਂਟ ਹੋਣਾ ਚਾਹੀਦਾ, ਗਾਣੇ ਹੋਣੇ ਚਾਹੀਦੇ ਆ, ਐਕਸ਼ਨ ਹੋਣਾ ਚਾਹੀਦਾ, ਸਾਰਾ ਕੁਝ ਹੋਣਾ ਚਾਹੀਦਾ। ਸੋ ਇੱਕ ਕੰਪਲੀਟ ਫਿਲਮ ਆ।
ਪੰਜਾਬ ਬਿਲਕੁਲ, ਪੰਜਾਬੀ ਇੰਡਸਟਰੀ ਦਾ ਨਾ ਇੱਕ ਜ਼ੋਨਰ ਜਿਹਾ ਬਣਿਆ ਹੋਇਆ ਕਿ ਹਾਂ ਕਿ ਜੇਕਰ ਕਾਮੇਡੀ ਫਿਲਮ ਹੈ ਤਾਂ ਉਹ ਸੁਪਰ ਹਿੱਟ ਆ, ਅਤੇ ਜਦੋਂ ਆਪਾਂ ਕੋਈ ਉਸ ਤੋਂ ਅੱਡ ਕੋਈ ਟੋਪਿਕ 'ਤੇ ਫਿਲਮ ਲੈ ਕੇ ਆਉਂਦੇ ਹਾਂ ਤਾਂ ਇੱਕ ਰਿਸਕ ਵੀ ਹੋ ਜਾਂਦਾ ਹੈ। ਤੁਸੀਂ ਕਿਵੇਂ ਦੇਖਦੇ ਹੋ ਸਾਰੀ ਚੀਜ਼ਾਂ ਨੂੰ?
ਇਹ ਮੈਂ ਵੀਰੇ ਇੱਦਾਂ ਇਹਨਾਂ ਗੱਲਾਂ 'ਚ ਬਲੀਵ ਘੱਟ ਕਰਦਾ। ਮੈਨੂੰ ਇੱਦਾਂ ਲੱਗਦਾ ਕਿ ਫਿਲਮ ਫਿਲਮ ਹੋਣੀ ਚਾਹੀਦੀ ਆ।
ਉਹ ਕਾਮੇਡੀ ਹੋਵੇ, ਐਕਸ਼ਨ ਹੋਵੇ, ਥ੍ਰਿਲਰ ਹੋਵੇ, ਸਸਪੈਂਸ ਹੋਵੇ, ਫਿਲਮ ਵਧੀਆ ਤਾਂ ਫਿਲਮ ਵਧੀਆ, ਨਹੀਂ ਫਿਲਮ ਵਧੀਆ ਤਾਂ ਨਹੀਂ ਫਿਲਮ ਵਧੀਆ।
ਤੁਹਾਨੂੰ ਇਸ ਫਿਲਮ ਦੀ ਜਦੋਂ ਸਟੋਰੀ ਤੁਹਾਡੇ ਤੱਕ ਪਹੁੰਚਦੀ ਹੈ, ਤੁਹਾਨੂੰ ਅਜਿਹਾ ਕੀ ਖਾਸ ਲੱਗਦਾ ਹੈ ਕਿ ਤੁਸੀਂ ਇਸ ਫਿਲਮ ਦੇ ਵਿੱਚ ਆ ਜਾਂਦੇ ਹੋ, ਹਾਂ ਕਰਦੇ ਹੋ ਤੇ ਇਸ ਫਿਲਮ ਨੂੰ ਬਣਾ ਦਿੰਦੇ ਹੋ?
ਨਹੀਂ, ਮੇਰੇ ਕੋਲੇ ਕੋਈ ਕਹਾਣੀ ਅੱਜ ਤੱਕ ਲੈ ਕੇ ਨਹੀਂ ਆਇਆ। ਮੈਂ ਜਿੰਨੀਆਂ ਕਹਾਣੀਆਂ ਅਸੀਂ ਚੂਜ਼ ਕਰਕੇ ਫਿਲਮਾਂ ਬਣਾਈਆਂ, ਉਹ ਕਹਾਣੀਆਂ ਚੂਜ਼ ਪਹਿਲਾਂ ਕੀਤੀਆਂ ਹੋਈਆਂ ਸੀ ਜਾਂ ਸੋਚੀਆਂ ਹੋਈਆਂ ਸੀਗੀਆਂ। ਇੱਦਾਂ ਦੀ ਕੋਈ ਕਹਾਣੀ ਅਜੇ ਆਈ ਨਹੀਂ ਕਿ ਜੇ ਕਿਸੇ ਨੇ ਕੋਈ ਕਹਾਣੀ ਆ ਕੇ ਸੁਣਾਈ ਆ ਤਾਂ ਮੈਨੂੰ ਲੱਗੇ ਉਹ ਬਹੁਤ ਵਧੀਆ, ਚਲੋ let's do it, ਇੱਦਾਂ ਨਹੀਂ ਹੋਇਆ। ਸੋ ਇਹ ਵੀ ਸੋਚਿਆ ਹੋਇਆ ਸੀ ਕਿ ਇੱਦਾਂ ਦੀ ਫਿਲਮ ਹੋਣੀ ਚਾਹੀਦੀ ਆ। ਜਿਹੜੀ ਅਗਲੀ ਕਰਨੀ ਉਹ ਵੀ ਸੋਚੀ ਹੈ ਕਿ ਇੱਦਾਂ ਦੀ ਕਰਨੀ ਆ। ਸੋ ਜੇ ਕੋਈ ਆਊਗਾ ਕਦੀ ਸੁਣਾਉਣ ਜਾਂ ਕੋਈ ਮੈਨੂੰ ਇੱਦਾਂ ਦੀ ਫਿਲਮ ਲੱਗੂਗੀ ਤਾਂ ਮੈਂ ਫਿਰ ਉਦੋਂ ਇੱਕ ਗੱਲ ਦਾ ਜਵਾਬ ਦੇ ਸਕੂੰਗਾ।
ਬਿਲਕੁਲ। ਤਾਂ ਤੁਸੀਂ ਜਿਵੇਂ ਥੋ ਤੁਸੀਂ ਬੜਾ ਅਲੱਗ ਸੋਚਦੇ ਹੋ, ਬੜੇ ਸੁਲਝੀਆਂ ਹੋਈਆਂ ਗੱਲਾਂ ਕਰਦੇ ਹੋ ਤੁਸੀਂ, ਜੇ ਰੰਧਾਵਾ ਸ਼ੁਰੂ ਤੋਂ ਹੀ ਐਵੇਂ ਦਾ?
ਮੈਨੂੰ ਲੱਗਦਾ ਨਹੀਂ ਮੈਂ ਸੁਲਝੀਆਂ ਹੋਈਆਂ ਗੱਲਾਂ ਕਰਦਾ, ਮੈਂ ਜਿੱਦਾਂ ਦਾ ਹੈਗਾ ਮੈਂ ਉੱਦਾਂ ਦੀਆਂ ਗੱਲਾਂ ਕਰਦਾ। ਸੋ ਸ਼ੁਰੂ ਤੋਂ ਇੱਦਾਂ ਬੰਦਾ ਇੱਦਾਂ ਦੱਸ ਨਹੀਂ ਸਕਦਾ, ਬੰਦਾ ਨਹੀਂ ਪਤਾ ਲੱਗਦਾ ਇੱਦਾਂ ਕਿ ਪਹਿਲਾਂ ਸੀ ਇੱਦਾਂ ਜਾਂ ਨਹੀਂ ਸੀ, ਇਹ ਨਹੀਂ ਚੀਜ਼ ਮੈਨੂੰ ਪਤਾ ਲੱਗਦੀ।
ਅੱਛਾ, ਜੇ ਰੰਧਾਵਾ ਦੀ ਅੱਜ ਜੋ ਵੀ ਪ੍ਰਾਪਤੀਆਂ ਨੇ, ਅੱਜ ਜਿਸ ਵੀ ਮੁਕਾਮ 'ਤੇ ਪਹੁੰਚਿਆ, ਇਸ ਨੂੰ ਤੁਸੀਂ ਆਪਣੀ ਕਿਸਮਤ ਮੰਨਦੇ ਹੋ ਜਾਂ ਇਸ ਨੂੰ ਆਪਣੀ ਤੁਸੀਂ ਮਿਹਨਤ ਮੰਨਦੇ ਹੋ? ਕਹਿ ਦਿੰਦੇ ਕਿ ਬੰਦੇ ਦੀ ਕਿਸਮਤ ਚੰਗੀ ਸੀ, ਕਈ ਵਾਰ ਆਪਾਂ ਕੰਪੇਅਰ ਕਰ ਦਿੰਦੇ ਹਾਂ ਕਿ ਬੰਦੇ ਦੀ ਕਿਸਮਤ ਬਾਹਲੀ ਚੰਗੀ ਸੀ ਤੇ ਅੱਜ ਇੱਥੇ ਪਹੁੰਚਿਆ ਹੋਇਆ।
ਤੁਸੀਂ ਤੁਹਾਡੀ ਕਿਸਮਤ ਚੰਗੀ ਹੋਵੇ ਨਾ ਚੰਗੀ ਹੋਵੇ, ਤੁਹਾਡੀ ਮਿਹਨਤ ਤਾਂ ਲੱਗਣੀ ਲੱਗਣੀ ਆ। ਜੇ ਤੁਹਾਡੀ ਕਿਸਮਤ ਚੰਗੀ ਹੈ ਤੁਸੀਂ ਇੱਕ ਜਗ੍ਹਾ 'ਤੇ ਪਹੁੰਚ ਜਾਓਗੇ, ਅਤੇ ਜਦੋਂ ਤੁਹਾਡੀ ਕਿਸ ਟਾਈਮ ਨਹੀਂ ਚੰਗਾ ਤਾਂ ਤੁਸੀਂ ਫਿਰ ਥੱਲੇ ਡਿੱਗ ਜਾਓਗੇ, ਹੈ ਨਾ। ਅਤੇ ਜਿਹੜੇ ਬੰਦਿਆਂ ਨੂੰ ਬਹੁਤ ਸਮਾਂ ਲੱਗਦਾ ਕਿਸੇ ਚੀਜ਼ ਜਗ੍ਹਾ 'ਤੇ ਪਹੁੰਚਣ ਲਈ, ਓਬਵੀਅਸਲੀ ਉਹਨਾਂ ਨੇ ਬੜੀ ਮਿਹਨਤ ਕੀਤੀ ਆ। ਅਤੇ ਕਿਸਮਤ ਜਿਹੜੀ ਆ ਉਹ ਜਿਹੜਾ ਪਰਮਾਤਮਾ ਆ ਉਹਨੇ ਜਿੰਨੇ ਉਹਨੇ ਦੇਣਾ ਸਾਰਿਆਂ ਨੂੰ ਹੀ ਆ, ਕਿਸੇ ਨੂੰ ਪਹਿਲਾਂ ਮਿਲ ਜਾਣਾ, ਕਿਸੇ ਨੂੰ ਬਾਅਦ 'ਚ। ਅਤੇ ਜਿਹਨੂੰ ਪਹਿਲਾਂ ਮਿਲਦਾ ਉਹਨੂੰ ਲੱਗਦਾ ਕਿਸਮਤ ਕਰਕੇ ਮਿਲ ਗਿਆ, ਪਰ ਉਹਨੂੰ ਉਹ ਚੀਜ਼ ਰੱਖਣ ਲਈ ਮਿਹਨਤ ਕਰਨੀ ਪੈਂਦੀ ਆ। ਅਤੇ ਜਿਹਨੂੰ ਬਾਅਦ 'ਚ ਮਿਲਦਾ ਉਹਨੂੰ ਪਹਿਲਾਂ ਹੀ ਇੰਨੀ ਮਿਹਨਤ ਕਰਾ ਦਿੰਦਾ ਕਿ ਉਸ ਲਾਇਕ ਬਣਾ ਦਿੰਦਾ।
ਬਿਲਕੁਲ। ਮੈਂ ਤੁਹਾਡੀ ਇੰਸਟਾ ਚੈੱਕ ਕਰ ਰਿਹਾ ਸੀ ਤੇ ਤੁਹਾਡੀ ਆਪਣੀ ਮਾਤਾ ਜੀ ਦੇ ਨਾਲ ਬੜੀ ਵਧੀਆ ਬੌਂਡਿੰਗ ਹੈ। ਮਾਤਾ ਜੀ ਦੀ ਮਾਤਾ ਦੇ ਨਾਲ ਸਾਰਿਆਂ ਦੀ ਬੌਂਡਿੰਗ ਬੜੀ ਸੋਹਣੀ ਹੁੰਦੀ ਹੈ। ਜਦੋਂ ਮਾਤਾ ਜੀ ਤੁਹਾਨੂੰ ਇੱਦਾਂ ਐਕਸ਼ਨ ਕਰਦੇ ਦੇਖਦੇ ਨੇ, ਕੁਛ ਕਹਿੰਦੇ ਹੁੰਦੇ ਨੇ ਉਹ?
ਨਹੀਂ, ਇੱਦਾਂ ਮੈਂ ਫਿਲਮ ਦੇਖਣ ਤੋਂ ਬਾਅਦ ਨਹੀਂ, ਉਹ ਇੱਦਾਂ ਉਹਨਾਂ ਨੇ ਕੀ ਕਹਿਣਾ, ਉਹਨਾਂ ਨੂੰ ਪਤਾ ਹੈ ਕਿ ਇਹ ਛੋਟੇ ਹੁੰਦੇ ਤੋਂ ਸੱਟਾਂ ਲਵਾਉਂਦਾ ਆਇਆ। ਪਰ ਉਹ ਇੱਦਾਂ ਇਹ ਮੇਰੇ ਦੋਸਤਾਂ ਨੂੰ ਜ਼ਰੂਰ ਕਹਿੰਦੇ ਆ, ਯਾਰਾਂ ਦੋਸਤਾਂ ਨੂੰ, ਕਿਉਂਕਿ ਉਹ ਸਾਰੇ ਮੇਰੀ ਮਾਂ ਨੂੰ ਮਾਂ ਹੀ ਕਹਿੰਦੇ ਆ, ਤਾਂ ਉਹਨਾਂ ਨੂੰ ਜ਼ਰੂਰ ਕਹਿੰਦੇ ਹੁੰਦੇ ਕਿ ਇਹਨੂੰ ਕਿਹਾ ਕਰੋ ਧਿਆਨ ਰੱਖਿਆ ਕਰੇ। ਜਿੱਦਾਂ ਅਸੀਂ ਠੰਡ 'ਚ ਸ਼ੂਟ ਕੀਤੀ ਜੇ ਜੱਟ ਵਿਗੜ ਗਿਆ, ਅਤੇ ਹੁਣ ਉਹ 'ਚ ਬਨੈਣ ਪਾਈ ਆ ਕੁਛ ਸੀਨਾਂ 'ਚ, ਅਤੇ ਘਰਦਿਆਂ ਨੂੰ ਮੰਮੀ ਫਿਰ ਮੇਰੇ ਉਹ ਦੋਸਤਾਂ ਨੂੰ ਕਹਿੰਦੇ ਕਹਿੰਦੇ ਉਹਨੇ ਆਪ ਬਨੈਣ ਪਾਈ ਆ, ਬਾਕੀ ਸਾਰੇ ਜੈਕਟਾਂ ਪਾ ਕੇ ਕਰੀ ਜਾਂਦੇ ਆ। ਅਤੇ ਉਹ ਸਾਰੇ ਹੱਸਦੇ ਨੇ ਕਿ ਉਹਦਾ ਤਾਂ ਕੰਮ ਆ, ਉਹਨੂੰ ਕਰਨਾ ਪੈਣਾ। ਸੋ ਇਹ ਛੋਟੀਆਂ ਮੋਟੀਆਂ ਗੱਲਾਂ ਚੱਲਦੀਆਂ ਰਹਿੰਦੀਆਂ।
ਝਿੜਕ ਵੀ ਦਿੰਦੇ ਨੇ ਮਾਤਾ ਜੀ?
ਹਾਂਜੀ ਹਾਂਜੀ, ਝਿੜਕ ਮਾਂ ਆ, ਮਾਂ ਤੁਹਾਨੂੰ ਝਿੜਕੂ ਨਹੀਂ ਫਿਰ ਕਿਹਨੇ ਝਿੜਕਣਾ। ਹਾਂਜੀ ਹਾਂਜੀ, ਜੋ ਲੇਟ ਹੋ ਜਾਓ ਜਾਂ ਬਿਨਾਂ ਦੱਸੇ ਜਾਂ ਇਨਫੋਰਮ ਕੀਤੇ ਆਓ ਹੀ ਨਾ, ਜਾਂ ਲੇਟ ਹੋ ਗਏ ਤੁਸੀਂ ਪਤਾ ਨਹੀਂ ਲੱਗਿਆ ਕਿੱਥੇ ਹੋ, ਤੇ ਫਿਰ ਝਿੜਕਦੇ। ਵੀਰੇ ਜਦੋਂ ਤੁਸੀਂ ਕੋਈ ਕੰਮ ਕਰਦੇ ਨਾ ਅਤੇ ਤੁਸੀਂ ਇਮਾਨਦਾਰੀ ਨਾਲ ਆਪਦਾ ਕੰਮ ਕਰਦੇ ਹੋ, ਅਤੇ ਉਸ ਚੀਜ਼ 'ਚ ਕੋਈ ਬੰਦਾ ਪ੍ਰੋਬਲਮ ਪਾ ਦੇ ਤਾਂ ਫਿਰ ਉਸ ਚੀਜ਼ ਦਾ ਦੁੱਖ ਲੱਗਦਾ। ਹੋਰ ਇੱਦਾਂ ਨਹੀਂ ਗਾ ਕਿ ਦੇਖੋ ਬੰਦਾ ਬੰਦੇ ਨੂੰ ਦਬਾ ਦਬੂ ਨਹੀਂ ਕੋਈ ਵੀ ਜ਼ਿੰਦ- ਦੁਨੀਆ 'ਚ ਸਕਦਾ, ਜਿੰਦਾ ਜਿੱਦਾਂ ਰੱਬ 'ਚ ਭਰੋਸਾ ਹੈ। ਤੁਸੀਂ ਕਿਸੇ ਬੰਦੇ ਦਾ ਟਾਈਮ ਵੇਸਟ ਕਰ ਸਕਦੇ ਹੋ ਤੁਹਾਡਾ ਟਾਈਮ, ਪਰ ਦਬਾ ਤਾਂ ਕੋਈ ਨਹੀਂ ਸਕਦਾ ਹੁੰਦਾ ਕਿਸੇ ਨੂੰ। ਬੰਦਾ ਆਪਦੇ ਆਪ ਨੂੰ ਆਪ ਹੀ ਦਬਾਉਂਦਾ।
ਅਤੇ ਇੱਦਾਂ ਦੀ ਕੋਈ ਗੱਲ ਨਹੀਂ। ਹੁਣ ਮੈਂ ਬੜਾ ਵਧੀਆ ਪਰਮਾਤਮਾ ਨੇ ਮਿਹਰ ਕੀਤੀ ਆ। ਪਿਛਲੀ ਫਿਲਮ 'ਚ ਤੁਹਾਨੂੰ ਪਤਾ ਥੋੜ੍ਹੀਆਂ ਜਿਹੀਆਂ ਪ੍ਰੋਬਲਮ ਆਈਆਂ ਸੀ, ਪਰ ਉਹ ਠੀਕ ਆ, ਕੋਈ ਚੱਕਰ ਨਹੀਂ, ਪਾਰਟ ਆ। ਆਹ ਫਿਲਮ ਅਸੀਂ ਬੜੀ ਚੜ੍ਹਦੀ ਕਲਾ ਨਾਲ ਲੈ ਕੇ ਆਏ ਹਾਂ। ਟ੍ਰੇਲਰ ਐਡਾ ਵਧੀਆ ਰਿਸਪੌਂਸ ਆ ਰਿਹਾ, ਸਾਰੇ ਲੋਕਾਂ ਨੇ ਪਸੰਦ ਕੀਤਾ।
ਤੇ ਇਸ ਫਿਲਮ ਦੇ ਵਿੱਚ ਇੱਕ ਤੁਸੀਂ ਡਾਇਲੋਗ ਬੋਲਦੇ ਹੋ ਬਾਰਾਂ ਵਜੇ ਵਾਲਾ, ਤੇ ਪਹਿਲਾਂ ਤਾਂ ਡਾਇਲੋਗ ਬੋਲ ਦਿਓ ਤੇ ਦੂਜਾ ਸਾਨੂੰ ਇਹ ਜਵਾਬ ਜ਼ਰੂਰ ਦਿਓ, ਤੇ ਜਦ ਉਹ ਅਸੀਂ ਉਹ ਡਾਇਲੋਗ ਸੁਣਦੇ ਹਾਂ ਸਾਡੇ ਲੂੰ ਕੰਡੇ ਖੜ੍ਹੇ ਹੋ ਜਾਂਦੇ ਨੇ, ਤੇ ਤੁਸੀਂ ਉਹ ਡਾਇਲੋਗ ਪਰਫੋਰਮ ਕੀਤਾ, ਤੁਹਾਨੂੰ ਕਿਵੇਂ ਦਾ ਮਹਿਸੂਸ ਹੋਇਆ?
ਉਹ ਨਾ ਗੱਲ ਮੇਰੇ ਦਿਮਾਗ 'ਚ ਸੀ। ਇੱਕ ਵਾਰੀ ਨਾ ਮੈਂ ਅਸੀਂ ਦਿੱਲੀ ਗਏ ਸੀ। ਦਿੱਲੀ ਸਾਨੂੰ ਇੱਕ ਬੰਦਾ ਮਿਲਣ ਆਇਆ, ਉਹ ਕਹਿੰਦਾ ਕਿ ਇੱਦਾਂ ਦਾ, ਕਹਿੰਦਾ ਭਾਜੀ ਉਹ ਇਹ ਐਸੇ ਤਾਂ ਗੱਲ ਮਸ਼ਹੂਰ ਸੀ ਕਿ ਬਾਰਾਂ ਵਜੇ, ਉਹ ਗੱਲ ਕੀ ਹੈ? ਮੇਰੇ ਨਾਲ ਉਸ ਟਾਈਮ 'ਤੇ ਟੀਮ ਸੀਗੀ ਪੂਰੀ, ਉਹ ਅਸੀਂ ਸ਼ੂਟ 'ਤੇ ਗਏ ਹੋਏ ਸੀ ਨਾ, ਅਤੇ ਮੇਰੇ ਨਾਲ ਟੀਮ ਸੀ। ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਤੁਹਾਡੇ 'ਚੋਂ ਕਿਹਨੂੰ ਪਤਾ ਇਸ ਗੱਲ ਦਾ? ਤਾਂ ਉਹ ਤੁਸੀਂ ਯਕੀਨ ਮੰਨਿਓ ਅਸੀਂ ਤੇਰਾਂ ਜਾਣੇ ਸੀ, ਤੇਰਾਂ ਚੌਦਾਂ ਜਾਣੇ ਹੋਣੇ ਆ, ਅਤੇ ਦਸ ਜਾਣੇ ਨੂੰ ਪਤਾ ਨਹੀਂ ਸੀ ਉਹਦੇ 'ਚੋਂ।
ਅੱਛਾ।
ਅਤੇ ਮੈਨੂੰ ਉਦੋਂ ਹੀ ਲੱਗਿਆ, ਮੈਂ ਕਿਹਾ ਯਾਰ ਆਹ ਤਾਂ ਬੜੀ ਨੋਰਮਲ ਗੱਲ ਆ ਅਤੇ ਪਤਾ ਕਿਉਂ ਨਹੀਂ ਹੈਗੀ? ਫਿਰ ਮੈਂ ਉਦੋਂ ਸੋਚਿਆ ਸੀ, ਮੈਂ ਕਿਹਾ ਆਪਾਂ ਕੋਈ ਫਿਲਮ 'ਚ ਇਹ ਗੱਲ ਜ਼ਰੂਰ ਪਾਉਣੀ ਆ ਕਿ ਜਿਹੜੀ ਇਨਫੋਰਮੇਸ਼ਨ ਲੋਕਾਂ ਨੂੰ, ਬੱਚਿਆਂ ਨੂੰ, ਆਉਣ ਵਾਲਿਆਂ ਨੂੰ ਪਤਾ ਹੋਣੀ ਚਾਹੀਦੀ ਆ।
ਬਿਲਕੁਲ
ਫਿਰ ਉਹ ਸੀਨ ਲਿਖਿਆ ਅਸੀਂ, ਅਤੇ ਇਹ ਸੀਨ ਦੇ ਵਿੱਚ ਫਿਰ ਉਹ ਕਹਿੰਦਾ ਹੈ ਕਿ ਮੁਗਲ ਖੁੱਡਾਂ 'ਚ ਵੜ ਜਾਂਦੇ ਸੀ ਜਦੋਂ ਬਾਰਾਂ ਵੱਜਦੇ ਸੀ, ਜਿਨ੍ਹਾਂ ਦੇ ਪੈਰੀਂ ਪੈਣਾ ਚਾਹੀਦਾ ਉਹਨਾਂ ਦੇ ਹੱਥੀਂ ਨਹੀਂ ਪਈਦਾ।
ਬਿਲਕੁਲ। ਤੇ ਬਾਈ, ਆਪਣੀ ਇਸ ਕਾਮਯਾਬੀ ਦੇ ਵਿੱਚ ਆਪਣੇ ਪਰਿਵਾਰ ਦਾ ਕਿੰਨਾ ਕੁ ਰੋਲ ਮੰਨਦੇ ਹੋ, ਅੱਜ jai randhawa ਜਿੱਥੇ ਵੀ ਪਹੁੰਚਿਆ ਹੋਇਆ?
ਜਾਨ ਰੋਲ ਹੀ ਪਰਿਵਾਰ ਦਾ, ਬੰਦੇ ਬੰਦਾ ਥੋੜ੍ਹੀ ਕਹਿੰਦਾ ਮੈਂ ਕੁਛ ਕਰਿਆ। ਜਿਹੜੇ ਇਹ ਗੱਲ ਦਾ ਘਮੰਡ ਕਰਦੇ ਕਿ ਅਸੀਂ ਪਰਿਵਾਰ ਤੋਂ ਬਿਨਾਂ ਹੀ ਤੁਰੇ ਫਿਰਦੇ ਹਾਂ, ਸਾਡਾ ਪਰਿਵਾਰ ਨਹੀਂ ਸਾਡੇ ਨਾਲ। ਪਰਿਵਾਰ ਦਾ ਮਤਲਬ ਸਾਡੀ ਮ ਮੰਮੀ, ਮਾਤਾ, ਪਿਓ, ਮਾਂ ਪਿਓ, ਮਤਲਬ ਜਿਹੜੇ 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 ਆਪਣੇ ਮਾਂ ਪਿਓ ਨੂੰ ਪਿਆਰ ਕਰਦੇ ਆ, ਉਹ ਆਪਣੀਆਂ ਉਹਨਾਂ ਦੀਆਂ ਦੁਆਵਾਂ ਕਰਕੇ ਹੀ ਨੇ।
jai randhawa ਨੇ ਸੋਚਿਆ ਸੀ ਕਿ ਕਦੇ ਇਹ ਮੁਕਾਮ ਹਾਸਲ ਹੋਵੇਗਾ, ਇੱਥੇ ਪਹੁੰਚੋਗੇ?
ਨਹੀਂ ਨਹੀਂ, ਬੜਾ ਵੱਡਾ ਮੁਕਾਮ ਸੋਚਿਆ ਆ, ਅਤੇ ਹਜੇ ਆਪਾਂ ਉਸ ਰਾਸਤਾ ਉਹ ਰਾਸਤਾ ਬਣਾਉਂਦੇ ਜਾ ਰਹੇ ਹਾਂ ਤਾਂ ਕਿ ਬਾਕੀ ਜੇ ਹੋਰ ਕੋਈ ਵੀ ਘਰੇ ਬੈਠਾ ਸੋਚੇ ਤਾਂ ਉਹ ਵੀ ਆਵੇ।
ਤੁਸੀਂ ਬੜੇ ਪੋਜ਼ੀਟਿਵ ਹੋ, ਪਰ ਕੁਛ ਲੋਕ ਨਾ ਛੋਟੀ ਛੋਟੀ ਚੀਜ਼ਾਂ ਨੂੰ ਲੈ ਕੇ ਆਪਣੀ ਜ਼ਿੰਦਗੀ 'ਚ ਨੈਗੇਟਿਵ ਹੋ ਜਾਂਦੇ ਨੇ, ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ? ਜਿਵੇਂ ਮੈਂ ਤੁਹਾਨੂੰ ਜੋ ਵੀ ਸਵਾਲ ਕਰ ਰਿਹਾ ਉਹਦਾ ਜਵਾਬ ਬੜਾ ਪੋਜ਼ੀਟਿਵ ਹੈ ਅਤੇ ਬੜੀ ਪੋਜ਼ੀਟਿਵਿਟੀ ਹੈ ਉਸ ਚੀਜ਼ ਦੇ ਅੰਦਰ, ਹੈ ਨਾ?
Thank you.
ਬਹੁਤ ਸੋਹਣੀ ਗੱਲ ਹੈ, ਇਹ ਹਰ ਇੱਕ ਬੰਦੇ ਦੇ ਅੰਦਰ ਹੋਣੀ ਚਾਹੀਦੀ ਹੈ, ਪਰ ਕੁਝ ਲੋਕ ਜ਼ਿੰਦਗੀ 'ਚ ਛੋਟੀ ਚੀਜ਼ ਵਾਪਰਦੀ ਹੈ ਅਤੇ ਡਾਊਨ ਹੋ ਕੇ ਬਹਿ ਜਾਂਦੇ ਨੇ, ਬੜੀ ਛੇਤੀ ਹੌਸਲਾ ਛੱਡ ਜਾਂਦੇ ਨੇ।
ਉਹ ਮੈਨੂੰ ਲੱਗਦਾ ਪਹਿਲਾਂ ਆਪਦੇ ਆਪ ਨੂੰ ਮਿਲਣਾ ਜ਼ਰੂਰੀ ਹੁੰਦਾ। ਜਦੋਂ ਤੁਸੀਂ ਘਰੋਂ ਨਿਕਲਦੇ ਹੋ ਨਾ, ਪਹਿਲਾਂ ਆਪਦੇ ਆਪ ਨੂੰ ਮਿਲ ਕੇ ਨਿਕਲੋ। ਜਦੋਂ ਤੁਸੀਂ ਆਪਦੇ ਆਪ ਨੂੰ ਮਿਲ ਕੇ ਨਿਕਲਦੇ ਹੋ, ਫਿਰ ਤੁਸੀਂ ਜ਼ਿੰਦਗੀ 'ਚ ਕਿਤੇ ਜਾਂ ਦੁਨੀਆ 'ਚ ਕਿਤੇ ਜਾਂ ਕਿਸੇ ਜਗ੍ਹਾ 'ਤੇ ਪਹੁੰਚਣ ਲਈ ਕਿਤੇ ਵੀ ਜਾਓ, ਜਿਹੜੀ ਮਰਜ਼ੀ ਪ੍ਰੋਬਲਮ ਆਵੇ, ਫਿਰ ਤੁਹਾਨੂੰ ਕੋਈ ਰੋਕ ਨਹੀਂ ਸਕਦਾ। ਜਦੋਂ ਬੰਦਾ ਆਪਦੇ ਆਪ ਨੂੰ ਨਹੀਂ ਮਿਲਦਾ, ਫਿਰ ਆਪਦੇ ਆਪ 'ਤੇ ਡਾਊਟ ਕਰਦਾ।
ਇਸ ਫਿਲਮ ਦੇ ਵਿੱਚ ਤੁਸੀਂ ਇੱਕ ਮੈਡੀਕਲ ਨੂੰ ਲੈ ਕੇ ਵੀ ਇੱਕ ਇਸ਼ੂ ਜਿਹੜਾ ਸਾਹਮਣੇ ਲੈ ਕੇ ਆ ਰਹੇ ਹੋ, ਤੁਸੀਂ ਪਰਸਨਲੀ ਵੀ ਅਟੈਚ ਹੋ ਉਸ ਚੀਜ਼ ਦੇ ਨਾਲ?
ਟੱਚ ਕੀਤਾ, ਹਾਂਜੀ। ਹਾਂਜੀ ਹਾਂਜੀ, ਇਹ ਮੈਂ ਪਰਸਨਲੀ ਅਟੈਚ ਹਾਂ, ਅਤੇ ਕਿਉਂਕਿ ਮੇਰੇ ਫਾਦਰ ਸਾਹਿਬ ਠੀਕ ਨਹੀਂ ਸੀ ਅਤੇ ਮੈਂ ਬਹੁਤ ਹੋਸਪਿਟਲ ਜਾਂਦਾ ਰਿਹਾ ਉਹਨਾਂ ਨੂੰ ਲੈ ਕੇ, ਅਤੇ ਮੈਂ ਬਹੁਤ ਸਾਰੀਆਂ ਚੀਜ਼ਾਂ ਦੇਖਦਾ ਹੁੰਦਾ ਸੀ ਕਿ ਕਿੱਦਾਂ ਧੱਕਾ ਹੋ ਜਾਂਦਾ, ਕਿੱਦਾਂ ਲੋਕਾਂ ਕੋਲੇ ਪੈਸੇ ਓਨੇ ਹੁੰਦੇ ਨਹੀਂ ਸੀ, ਟੈਸਟ ਮਹਿੰਗੇ ਲਿਖੇ ਲਿਖ ਦਿੱਤੇ ਜਾਂਦੇ ਸੀ, ਕਿਵੇਂ ਇੱਕ ਬੰਦਾ ਮਰਿਆ ਆਈ ਸੀ ਯੂ 'ਤੇ ਪਿਆ ਰਹਿ ਜਾਂਦਾ, ਕਈ ਆਈ ਸੀ ਯੂ ਦੇ ਵਿੱਚ ਵੈਂਟੀਲੇਟਰ 'ਤੇ ਪਿਆ ਰਹਿ ਜਾਂਦਾ, ਕਿੱਦਾਂ ਦਵਾਈਆਂ ਹੋਰ ਲਿਖ ਦਿੰਦੇ, ਕਿਵੇਂ ਉਹੀ ਬ੍ਰੈਂਡ ਦੀ ਦਵਾਈ ਲਿਖ ਦਿੰਦੇ। ਮੈਂ ਬੜਾ ਕੁਛ ਦੇਖਦਾ ਸੀ, ਮੈਂ ਕਿਹਾ ਯਾਰ ਬੜੀ ਗਲਤ ਗੱਲ ਆ। ਸੋ ਕੋਸ਼ਿਸ਼ ਕੀਤੀ ਹੈ ਮੈਂ ਆਪਣੀ ਫਿਲਮ 'ਚ ਇਸ ਚੀਜ਼ ਨੂੰ ਲਿਆਉਣ ਦੀ।
ਵੀ ਤਾਂ ਕਿ ਇਹ ਚੀਜ਼ਾਂ ਜਿਵੇਂ ਤੁਸੀਂ ਇਹ ਮੁੱਦਾ ਸਾਹਮਣੇ ਲੈ ਕੇ ਆਏ ਹੋ। ਹੋਰ ਗੱਲ ਕਰੀਏ ਹੁਣ jai randhawa ਆਪਣੀ ਲਾਈਫ 'ਚ ਕਰਨਾ ਕੀ ਚਾਹੁੰਦਾ? ਤੁਹਾਡਾ ਮੋਟਿਵ ਸਿਰਫ ਇਹੀ ਕਿ ਮੈਂ ਐਕਟਿੰਗ ਕਰਾਂ ਅਤੇ ਮੈਂ ਆਪਣੀ ਜ਼ਿੰਦਗੀ 'ਚ ਬਹੁਤ ਅੱਗੇ ਚਲਿਆ ਜਾਵਾਂ ਅਤੇ ਆਪਣੇ ਪੰਜਾਬ ਦਾ ਨਾਮ ਰੋਸ਼ਨ ਕਰਾਂ। ਉਸ ਤੋਂ ਇਲਾਵਾ ਵੀ ਤੁਸੀਂ ਕੁਛ ਸੋਚਦੇ ਹੋ?
ਹਾਂਜੀ, ਮੈਂ ਚਾਹੁੰਦਾ ਕਿ ਦੁਨੀਆ 'ਚ ਕਦੀ ਵੀ ਕਿਸੇ ਬੰਦੇ ਨੂੰ ਲੋੜ ਹੋਵੇ ਤੇ ਮੈਂ ਉਸ ਲਾਇਕ ਹੋਵਾਂ ਕਿ ਮੈਂ ਹਰ ਉਸ ਬੰਦੇ ਦੀ ਮਦਦ ਕਰ ਸਕਾਂ।
ਤੁਹਾਡੀ ਜ਼ਿੰਦਗੀ 'ਚ ਕਦੇ ਕੋਈ ਇੱਦਾਂ ਦਾ ਬੰਦਾ ਆਇਆ ਹੈ ਜਿਹਨੇ ਤੁਹਾਡੀ ਮਦਦ ਕੀਤੀ ਹੋਵੇ ਅਤੇ ਉਸ ਬੰਦੇ ਤੋਂ ਤੁਹਾਨੂੰ ਲੱਗਿਆ ਕਿ ਇਸ ਇਹ ਬੰਦਾ ਆਇਆ ਅਤੇ ਇਹਨੇ ਮੇਰੀ ਮਦਦ ਕੀਤੀ ਅਤੇ ਹੁਣ ਮੈਂ ਵੀ ਅੱਗੇ ਜਾ ਕੇ ਕਿਸੇ ਦੀ ਮਦਦ ਕਰਾਂਗਾ ਤਾਂ ਕਿ ਉਹਦੀ ਲਾਈਫ ਚੇਂਜ ਹੋ ਸਕੇ, ਜਿਹਨੇ ਜਿਸ ਬੰਦੇ ਦੇ ਆਉਣ ਨਾਲ ਤੁਹਾਡੀ ਲਾਈਫ ਟਰਨ ਹੋਈ ਹੋਵੇ?
ਅਰਵਿੰਦਰ ਖਹਿਰਾ ਭਾਜੀ ਨੇ, ਜਿਨ੍ਹਾਂ ਜਿਹੜੇ ਵੀਡੀਓ ਡਾਇਰੈਕਟਰ ਨੇ, ਉਹਨਾਂ ਦੀ ਸਲਾਹ ਕਰਕੇ ਹੀ ਮੇਰੀ ਲਾਈਫ ਬਦਲੀ ਸੀ। ਸੋ ਉਹਨਾਂ ਦਾ ਮੈਂ ਹਮੇਸ਼ਾ ਥੈਂਕਫੁਲ ਹਾਂ, ਗ੍ਰੇਟਫੁਲ ਵੀ ਹਾਂ, ਐਂਡ ਮੈਂ ਕੋਸ਼ਿਸ਼ ਕਰਦਾ ਕਿ ਮੈਂ ਵੀ ਉਹਨਾਂ ਵਾਂਗੂ ਮੈਕਸੀਮਮ ਲੋਕਾਂ ਦੀ ਮਦਦ ਕਰ ਸਕਾਂ।
ਬਿਲਕੁਲ। ਤਾਂ ਹੁਣ ਲਾਸਟ ਦੇ ਵਿੱਚ ਇਸ ਫਿਲਮ ਨੂੰ ਲੈ ਕੇ ਤੁਸੀਂ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਬੇਨਤੀ ਕਰਨਾ ਚਾਹੁੰਦਾ ਐਂਡ thank you ਕਰਨਾ ਚਾਹੁੰਦਾ, ਤੁਸੀਂ ਸਾਰੇ ਜਣੇ ਜੇ ਜੱਟ ਵਿਗੜ ਗਿਆ ਸਤਾਰਾਂ ਨੂੰ ਦੇਖ ਕੇ ਆਇਓ। ਮੈਂ ਵੀ ਆਪਣੀ ਮੰਮੀ ਨਾਲ ਜਾ ਕੇ ਦੇਖ ਕੇ ਆਊਂਗਾ, ਤੁਸੀਂ ਵੀ ਦੇਖ ਕੇ ਆਇਓ ਐਂਡ ਤੁਹਾਨੂੰ ਫਿਲਮ ਬਹੁਤ ਪਸੰਦ ਆਊਗੀ। Really thankful.